ਤੁਸੀਂ ਦੇਖ ਰਹੇ ਹੋ punjab news seven। ਅਠਾਈ ਸਤੰਬਰ ਨੂੰ ਖਮਾਣੋਂ ਸ਼ਹਿਰ ਅੰਦਰ ਪੈਦਲ ਰੋਸ ਮਾਰਚ ਕੱਢਿਆ ਜਾਵੇਗਾ। ਪੰਜਾਬ ਅਤੇ ਕੇਂਦਰ ਸਰਕਾਰ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰੇ, ਅਮਰਪ੍ਰੀਤ ਸਿੰਘ ਪੰਜਕੋਹਾ। ਪੰਜਾਬੀਆਂ ਦਾ ਸਾਂਝਾ ਮਸਲਾ ਹੈ ਬੰਦੀ ਸਿੰਘਾਂ ਦੀ ਰਿਹਾਈ, ਜਸਵੰਤ ਸਿੰਘ ਸਿੱਧੂਪੁਰ। ਖਮਾਣੋਂ ਵਿਖੇ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਹੰਗਾਮੀ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਅਮਰਪ੍ਰੀਤ ਸਿੰਘ ਪੰਜਕੋਹਾ, ਜਸਵੰਤ ਸਿੰਘ ਸਿੱਧੂਪੁਰ ਅਤੇ ਰੇਸ਼ਮ ਸਿੰਘ ਬਡਾਲੀ ਆਦਿ ਹਾਜ਼ਰ ਸਨ। ਅਮਰਤ ਅਮਰਪ੍ਰੀਤ ਸਿੰਘ ਪੰਜਕੋਹਾ ਅਤੇ ਜਸਵੰਤ ਸਿੰਘ ਸਿੱਧੂਪੁਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਠਾਈ ਸਤੰਬਰ ਨੂੰ ਬੰਦੀ ਸਿੰਘਾਂ ਦੀ ਰਿਹਾਈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਰੋਕਣ ਲਈ ਸਖਤ ਕਾਨੂੰਨ ਬਣਾਉਣ ਅਤੇ ਬਹਿਬਲਪੁਰ ਕਲਾਂ ਗੋਲੀਕਾਂਡ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। Punjab news seven report, Sandeep Kumar, Khamano.
ਸਿੰਘਾਂ ਦੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਨਾਲ ਆ ਤੇ ਸਾ- ਸਾਥ ਦੇਵਾਂਗੇ ਅਸੀਂ।
ਸਾਹਿਬ ਵਾਹਿਗੁਰੂ ਫਤਿਹ। ਜੋ ਅੱਜ ਖਮਾਣੋ ਦੀ ਧਰਤੀ ਦੇ ਵਿਖੇ ਸਾਡੀ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੈ ਬੰਦੀ ਸਿੰਘਾਂ ਦੇ ਸੰਬੰਧ ਵਿੱਚ, ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਹੈ ਮੋਹਾਲੀ, ਚੰਡੀਗੜ੍ਹ ਦੀਆਂ ਬਰੂਹਾਂ ਤੇ ਵੀਹ ਮਹੀਨੇ ਤੋਂ, ਜਿਹੜੀ ਬੋਲੀ ਸਰਕਾਰ ਅੱਜ ਤੱਕ ਅਸੀਂ ਮੰਗਾਂ ਇਹੀ ਮੰਗਦੇ ਆਉਂਦੇ ਹਾਂ ਕਿ ਬੰਦੀ ਸਿੰਘਾਂ ਰਿਹਾਈ ਸੰਬੰਧ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀ ਬੇਅਦਬੀ ਦੇ ਸੰਬੰਧ ਵਿੱਚ ਸਖਤ ਕਾਨੂੰਨ ਬਣਾਉਣ ਸੰਬੰਧੀ ਜੋ ਇਹ ਮੋਰਚਾ ਲੱਗਿਆ ਹੈ, ਉਹਦੇ ਸੰਬੰਧ ਵਿੱਚ ਸਾਡੀ ਵਾਰ-ਵਾਰ ਇਹੋ ਸਰਕਾਰਾਂ ਨੂੰ ਮੰਗ ਕੀਤੀ ਗਈ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਜਿਨ੍ਹਾਂ ਨੂੰ ਅਠਾਈ ਅਠਾਈ ਉਨੱਤੀ ਉਨੱਤੀ ਸਾਲ ਹੋ ਗਏ ਹਨ, ਤੀਹ ਤੀਹ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਹਨ। ਉਹਨਾਂ ਨੇ ਕੌਮ ਦੇ ਲਈ ਕੁਰਬਾਨੀ ਕੀਤੀ ਹੈ। ਜਿਹੜੇ ਘਿਨਾਉਣੇ ਅਪਰਾਧ ਕਰਨ ਵਾਲੇ ਸੌਦਾ ਰਾਮ ਰਹੀਮ ਵਰਗਿਆਂ ਨੂੰ ਪਰੋਲਾਂ ਦਿੱਤੀਆਂ ਜਾਂਦੀਆਂ ਹਨ, ਉਸ ਨੇ ਕੋਈ ਇਹਨਾਂ ਨੇ ਕੌਮ ਦੇ ਲਈ ਕੁਰਬਾਨੀ ਕੀਤੀ ਹੈ, ਨਾ ਕੋਈ ਕੋਈ ਐਸਾ ਦਾ ਕੋਈ ਕੀਤਾ ਨਹੀਂ। ਜਿਨ੍ਹਾਂ ਨੇ ਘਿਨਾਉਣੇ ਅਪਰਾਧ ਕੀਤੇ ਆ, ਉਹਨਾਂ ਨੂੰ ਹਰ ਇੱਕ ਸਾਲ ਛੇ ਮਹੀਨੇ ਬਾਅਦ ਪਰੋਲ ਦਿੱਤੀ ਜਾਂਦੀ ਹੈ।
ਜੀ
ਤੇ ਇਸ ਕਰਕੇ ਸਾਡਾ ਇੱਕ ਅਠਾਈ ਤਰੀਕ ਨੂੰ ਸਵੇਰੇ ਸਾਢੇ ਦਸ ਵਜੇ ਗੁਰਦੁਆਰਾ ਸਾਹਿਬ ਤੋਂ ਇੱਕ ਪੈਦਲ ਮਾਰਚ ਕੱਢਿਆ ਗਿਆ ਔਰ ਅਠਾਈ ਤਰੀਕ ਨੂੰ ਕੱਢਣਾ ਅਸੀਂ, ਉਹ ਆ ਕੇ ਅਸੀਂ ਮੈਮੋਰੰਡਮ ਦੇਵਾਂਗੇ ਐਸਡੀਐਮ ਖਮਾਣੋ ਨੂੰ।
ਜੀ।
ਹਰੇਕ ਸ਼ਹਿਰ ਦੇ ਵਿੱਚ ਅਸੀਂ ਮਾਰਚ
ਉਹ ਉਹ ਕਿਹਦੇ ਨਾਮ ਤੇ ਦਿੱਤੇ ਜਾਣਾ ਮੈਮੋਰੰਡਮ ਆ ਜਿਹੜਾ
ਉਹ ਬੰਦੀ ਸਿੰਘਾਂ ਦੇ ਨਾ ਜਿਸ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਦੇਣਾ ਜੀ।
ਵੱਲੋਂ ਦੇਣਾ, ਪਰ ਕਿਹਦੇ ਨਾਮ ਤੇ ਦਿੱਤਾ ਜਾਣਾ ਸਰਕਾਰ ਦੇ?
ਮੁੱਖ ਮੰਤਰੀ ਭਗਵੰਤ ਸਿੰਘ ਭਗਵੰਤ ਮਾਨ ਜੋ ਮੌਜੂਦਾ ਸਰਕਾਰ ਹੈ, ਜਿਹੜੀ ਬੋਲੀ ਸਰਕਾਰ ਬਾਨਵੇਂ ਗੂੰਗੇ ਹੁਣ ਤੱਕ ਬੋਲਦੇ ਨਹੀਂ ਜਿਹੜੇ ਹੁਣ ਤੱਕ, ਉਹਨੇ ਜਗਾਉਣ ਲਈ
ਜੀ, ਓਕੇ। ਔਰ ਕੌਮੀ ਇਨਸਾਫ ਮੋਰਚੇ ਨੂੰ ਕਿੰਨਾ ਸਮਾਂ ਹੋ ਚੁੱਕਿਆ ਜੀ ਅੱਜ?
ਵੀਹ ਮਹੀਨੇ ਹੋ ਚੁੱਕੇ ਆ ਜੀ, ਵੀਹ ਮਹੀਨੇ ਵੀਹ ਮਹੀਨੇ ਕੋਈ ਸਰਕਾਰ ਨੇ ਪਹਿਲਾਂ ਅਸੀਂ ਦੋ ਸਾਲ ਦੋ ਹਜ਼ਾਰ ਬਾਈ 'ਚ ਵੀ।
ਵੀਹ ਮਹੀਨੇ ਹੋ ਚੁੱਕੇ ਨੇ।
ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਕਾਫੀ ਸਾਲਾਂ ਤੋਂ ਸਰਕਾਰ ਅੱਗੇ ਮੰਗ ਕੀਤੀ ਜਾ ਰਹੀ ਆ, ਪਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਆ ਜਿਹੜੀਆਂ, ਉਹ ਜਾਣਬੁੱਝ ਕੇ ਇਸ ਮਸਲੇ ਨੂੰ ਲਟਕਾ ਰਹੀਆਂ ਜਾਂ ਲਮਕਾ ਰਹੀਆਂ ਨੇ। ਇਸ ਤੋਂ ਬਿਨਾਂ ਕਈ ਵਾਰ ਤੁਸੀਂ ਦੇਖੋ, ਜਾਣਦੇ ਹੋਵੋਗੇ ਕਿ ਮੋਹਾਲੀ, ਚੰਡੀਗੜ੍ਹ ਦੀਆਂ ਬਰੂਹਾਂ ਤੇ ਜਿਹੜੀ ਸੰਗਤ ਆ ਉੱਥੇ ਬੈਠੀ ਆ ਕੌਮੀ ਇਨਸਾਫ ਮੋਰਚੇ ਦੇ ਲਈ, ਪਰ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਜਿਹੜੇ ਕੌਮੀ ਇਨਸਾਫ ਮੋਰਚਾ ਮੰਗ ਕਰ ਰਿਹਾ, ਤੀਹ ਤੀਹ ਬੱਤੀ ਸਾਲਾਂ ਤੋਂ ਬੰਦ ਸਿੰਘਾਂ ਜਿਹੜੇ ਉਹ ਅਜੇ ਤੱਕ ਰਿਹਾ ਨਹੀਂ ਕੀਤੇ ਗਏ, ਜਦ ਕਿ ਬਹੁਤ ਸਾਰੇ ਜਿਹੜੇ ਬਲਾਤਕਾਰੀ ਆ ਉਹਨਾਂ ਨੂੰ ਰਿਹਾ ਵੀ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਪੈਰੋਲ ਵੀ ਦੇ ਦਿੱਤੀ ਗਈ।
ਜੀ।
ਇਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਇਹ ਟੀਮ ਬੈਠੀ ਆ, ਭਾਈ ਜਸਵੰਤ ਸਿੰਘ ਸਿੱਧੂਪੁਰ, ਰੇਸ਼ਮ ਸਿੰਘ ਜੀ ਬਡਾਲੀ ਤੇ ਸਾਰਿਆਂ ਨੇ ਮਿਲ ਕੇ ਇੱਕ ਪ੍ਰੋਗਰਾਮ ਲਿਖਿਆ ਵੀ ਕਿਉਂ ਨਾ ਆਪਾਂ ਸ਼ਹਿਰਾਂ ਦੇ ਵਿੱਚ ਤਹਿਸੀਲਾਂ ਦੇ ਲੈਵਲ ਤੇ ਇੱਕ ਰੋਸ ਮਾਰਚ ਕੱਢੇ ਜਾਣ, ਤਾਂ ਕਿ ਲੋਕਾਂ ਨੂੰ ਵੀ ਜਾਗਰੂਕ ਕਰ ਸਕੀਏ ਤੇ ਸਰਕਾਰ ਦੇ ਕੰਨ ਖੋਲ੍ਹ ਸਕੀਏ। ਜਿਸ ਦੇ ਤਹਿਤ ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੱਕ ਪਹਿਲਾ ਮਾਰਚ ਕੱਢਿਆ ਗਿਆ। ਫਿਰ ਚੌਦਾਂ ਤਰੀਕ ਨੂੰ ਪਿੱਛੇ ਫਿਰ ਇੱਕ ਮਾਰਚ ਕੱਢਿਆ ਗਿਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿਹੜਾ।